ਵਾਪਸ ਚੱਲ ਗਏ। ਸਿਰਫ 20% ਲੋਕਾਂ ਨੇ ਫੂਡ ਖਾਦਾ, 80% ਸਾਨੂੰ ਫੂਡ ਭਾਈ ਸਿੱਟਣਾ ਪੈਣਾ ਹਨਾ। ਉਹਦਾ ਕੀ ਅਸੀਂ ਕੀ ਕਰਾਂਗੇ ਉਹਦਾ ਦੱਸੋ, ਠੀਕ ਹੈ ਨਾ? ਇਹ ਕਰੀ ਜਾਂਦੇ ਆ ਜੀ। ਹੁਣ ਅਸੀਂ ਇਹ ਮੈਨੇਜਰ ਸਾਹਿਬ ਨਾਲ ਮਿਲ ਕੇ ਗਏ ਆ, ਕਹਿੰਦੇ ਜੀ ਸਾਡਾ ਜਨਰੇਟਰ ਖਰਾਬ ਹੋ ਗਿਆ, ਸਾਡਾ ਕੀ ਕਸੂਰ ਆ? ਭਾਜੀ ਬੈਕਅਪ ਤਾਂ ਚਾਹੀਦਾ ਹੀ ਆ ਕਿ ਨਹੀਂ ਚਾਹੀਦਾ, ਤੁਸੀਂ ਦੱਸੋ।
ਕਹਿੰਦਾ ਮੈਨੂੰ ਕੱਢਣਾ ਨਹੀਂ ਆਉਂਦਾ।
ਕੱਟੋ ਕਿੰਨੇ ਤਰ੍ਹਾਂ ਦਾ ਦੇਖੋ ਵੀਰੋ, ਇੱਕ ਤੁਹਾਡੀ ਗਲਤੀ ਆ, ਸਾਡਾ ਪ੍ਰੋਗਰਾਮ ਖਰਾਬ ਕੀਤਾ ਬ੍ਰਦਰ, ਠੀਕ ਆ?
ਕੰਪਲੇਂਟ ਕਰ ਚੁੱਕਾ ਜੀ ਮੈਂ।
ਉਹ ਉੱਪਰੋਂ ਤੁਸੀਂ ਐਲੀਗੇਸ਼ਨ ਲਾ ਰਹੇ ਸਾਡੇ ਉੱਤੇ।
ਮੈਨੂੰ ਸ਼ੌਂਕ ਹੈ ਸਰ ਤੁਹਾਡਾ ਫੰਕਸ਼ਨ ਖਰਾਬ ਕਰਨ ਦਾ? ਜੇ ਜਨਰੇਟਰ ਖਰਾਬ ਹੋਇਆ, ਮੈਂ ਨਾਲ ਦੀ ਨਾਲ
ਭਾਜੀ ਜਨਰੇਟਰ ਖਰਾਬ ਹੋ ਗਿਆ, ਇਸ ਟਾਈਮ ਹਰ ਚੀਜ਼ ਅਵੇਲੇਬਲ ਆ।
ਯੈਸ।
ਹਰ ਚੀਜ਼ ਅਵੇਲੇਬਲ ਆ।
ਯੈਸ ਯੈਸ, ਬਿਲਕੁਲ, ਲੇਕਿਨ ਇਹਨਾਂ ਦਾ ਨਾਲ ਦੀ ਨਾਲ ਹੱਲ ਕਰਤਾ।
ਅਸੀਂ ਨਹੀਂ, ਅਸੀਂ
ਕੋਈ ਨਹੀਂ, ਗਰਮੀ ਚ ਮਰਦੇ
ਜਨਰੇਟਰ ਦੂਜਾ ਮੰਗਾ ਲਿਆ ਸੀ।
ਇਹਨਾਂ ਨੇ ਜਦੋਂ ਤੁਸੀਂ ਸਵੇਰ ਤੋਂ ਹੀ ਇੱਥੇ ਆ ਗਏ ਪੈਲਸ ਵਿੱਚ, ਤੁਹਾਨੂੰ ਜਿਹੜਾ ਸਵੇਰ ਤੋਂ AC ਚੱਲਦਾ ਮਿਲਿਆ ਕਿ ਨਹੀਂ ਮਿਲਿਆ ਜੀ?
ਅਸੀਂ ਆਏ 12 ਵਜੇ ਜੀ, ਉਸ ਵੇਲੇ ਪਹਿਲਾਂ ਪਹਿਲਾਂ ਚੱਲਿਆ ਮਾੜਾ ਜਿਹਾ, ਉਸ ਤੋਂ ਬਾਅਦ ਨਹੀਂ ਸਾਨੂੰ ਮਿਲਿਆ।
ਜਦੋਂ ਤੁਸੀਂ ਇਹਨਾਂ ਨੂੰ ਕਿਹਾ ਕਿ AC ਨਹੀਂ ਚੱਲਦਾ ਤਾਂ ਇਹਨਾਂ ਨੇ ਕੀ ਅੱਗੋਂ ਕਿਹਾ?
ਇਹ ਕਹਿੰਦੇ ਸਾਡਾ ਥੋੜੀ ਦੂਸਰੀ ਖਰਾਬੀ ਆ ਗਈ।
ਕਰ ਰਹੇ ਹਾਂ, ਨਾਲ ਦੀ ਨਾਲ ਇਹਨਾਂ ਨੂੰ ਦੱਸਿਆ।
ਅੱਛਾ ਜੀ।
ਖਰਾਬੀ ਆ ਗਈ ਆ ਵੀ ਕਰ ਰਹੇ ਆ, ਕਰਦੇ ਕਰਦੇ ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ, ਹੁਣ ਮਾੜਾ
ਖਤਮ ਹੋਣ ਵਾਲਾ।
5 ਵੱਜ ਗਏ ਭਾਜੀ।
ਤੁਹਾਡਾ ਪ੍ਰੋਗਰਾਮ ਜਿਹੜਾ ਸੀਗਾ, ਤੁਸੀਂ ਇਹ ਕਹਿੰਦੇ ਆ ਕਿ ਜੇ ਇਹਨਾਂ ਦਾ AC ਨਹੀਂ ਚੱਲਿਆ ਉਹਦੇ ਨਾਲ ਤੁਹਾਡਾ ਪ੍ਰੋਗਰਾਮ ਖਰਾਬ ਹੋ ਗਿਆ।
ਦੇਖ ਲਓ ਤੁਸੀਂ ਹੁਣ ਬੰਦੇ ਕਿੰਨੇ ਕੁ।
ਸਰ, ਗਰਮੀ ਦੇ ਹਿਸਾਬ ਨਾਲ ਤੁਸੀਂ ਆਪ
ਤੁਹਾਡਾ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਕੁਮਾਰ।
ਪਿੰਡ ਕਿਹੜਾ?
ਬੇਗਮਪੁਰ।
ਤੁਸੀਂ ਲੜਕੀ ਦੇ ਕੀ ਲੱਗਦੇ ਹੋ?
ਫਾਦਰ।
ਫਾਦਰ ਲੱਗਦੇ ਹੋ। ਠੀਕ ਹੈ। ਨਾਮ ਕੀ ਆ?
ਮੇਰਾ ਨਾਮ ਅਰਜਨ ਸਿੰਘ ਕਟਵਾਲ ਹੈ ਜੀ, ਪਿੰਡ ਕਰਿਆਣਾ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਇਦਾਂ ਜੀ, ਸਾਡੇ ਅੱਜ ਭਰਾ ਦਾ ਵਿਆਹ ਹੈ ਜੀ।
ਕਿਹੜੇ ਪਿੰਡ ਤੋਂ?
ਅਸੀਂ ਉਹਦਾ ਹੈਗੇ ਕਰਿਆਮ ਦੇ ਆ ਜੀ।
ਠੀਕ ਹੈ।
ਤੇ ਬੰਬੇ ਮੋਟਰ ਗੈਰੇਜ ਵਾਲਾ ਮੁੰਡਾ ਆ, ਉਹਨਾਂ ਦਾ ਵਿਆਹ ਸੀਗਾ ਅੱਜ।
ਗੱਲਬਾਤ ਕੀ ਹੋਈ ਹੈ?
ਗੱਲਬਾਤ ਇਦਾਂ ਹੋਈ ਹੈ ਜੀ, ਜਦੋਂ ਅਸੀਂ ਆਏ ਆ ਪਹਿਲਾਂ ਪੈਲੇਸ 'ਚ, ਅਸੀਂ ਆਪਣਾ ਖਾ ਖੂ ਕੇ ਸਾਰਾ ਕੁਝ, ਜਦੋਂ ਅਸੀਂ ਕੱਪੜੇ ਡਰੈਸ ਚੇਂਜ ਕਰਨ ਲੱਗੇ ਆ, ਉੱਥੇ ਅਸੀਂ ਜਾ ਕੇ ਇੱਧਰਲੇ ਕਮਰੇ 'ਚ ਪਹਿਲਾਂ ਗਏ ਜੀ, ਇਹਨਾਂ ਦੇ ਆਫਿਸ 'ਚ, ਉੱਥੇ AC ਹੈ ਨਹੀਂ ਸੀਗਾ ਜੀ। ਅਸੀਂ ਦੂਜੇ ਪਾਸੇ ਚਲੇ ਗਏ ਜੀ। ਨਾ ਉੱਥੇ AC ਦਾ ਰਿਮੋਟ ਜੀ, ਨਾ ਉਹ AC ਚੱਲਦਾ ਸੀਗਾ ਜੀ। ਅਸੀਂ ਜਦੋਂ ਇਹਨਾਂ ਨੂੰ ਕਿਹਾ ਜੀ AC ਚਲਾ ਦਿਓ, ਕੋਈ ਬੰਦਾ ਸਾਡੇ ਲਾਗੇ ਨਾ ਆਇਆ ਜੀ, ਨਾ ਕੋਈ ਮੈਡਮ, ਨਾ ਕੋਈ ਬੰਦਾ ਜਾਣੀ। ਉਹ ਕਹਿੰਦੇ ਜੀ ਮਾਲਕ ਨੂੰ ਪੁੱਛੋ। ਅਸੀਂ ਕਿਹਾ ਮਾਲਕ ਨੂੰ ਸਾਡੇ ਗੱਲ ਕਰਾ ਦਿਓ ਵੀ ਅਸੀਂ ਸਾਦੋ ਉਹਨਾਂ ਨੂੰ ਹਨਾ, ਵੀ ਅਸੀਂ ਉਹਨਾਂ ਨਾਲ ਗੱਲ ਕਰੀਏ। ਉਹ ਕਹਿੰਦੇ ਵੀ ਕੋਈ ਨਹੀਂ, ਆਉਂਦੇ ਆ, ਆਉਂਦੇ ਆ ਜੀ। ਵੇਟ ਕਰਦੇ ਰਹੇ, ਕਰਦੇ ਰਹੇ। ਫੇਰ ਇਹਨਾਂ ਨੂੰ ਅਸੀਂ ਜਾ ਕੇ ਡੀਜੇ ਬੰਦ ਕਰਾਤਾ ਜੀ ਅੰਦਰ ਜਾ ਕੇ। ਅਸੀਂ ਉਹਦਾ ਅਨਾਉਂਸਮੈਂਟ ਵੀ ਕਰਾਈ ਆ ਵੀ ਜੋ ਵੀ ਜਿਹੜਾ ਵੀ ਮੈਂਬਰ ਵਾ, ਬੰਦਾ ਆ, ਉਹ ਇੱਥੇ ਆ ਕੇ ਸਾਡੇ ਨਾਲ ਗੱਲ ਕਰੇ ਵੀ ਸਾਡਾ AC ਨਹੀਂ ਚੱਲਦਾ। ਫੇਰ ਮੁੰਡਾ ਆਇਆ ਜੀ, ਉਹਨੇ ਆ ਕੇ AC ਉਹਦਾ ਚਲਾ ਦਿੱਤਾ ਜੀ। ਉਹ ਦੂਜੀ ਥੋੜਾ ਟਾਈਮ ਚੱਲਿਆ ਜੀ, ਉਹ AC ਫੇਰ ਬੰਦ ਹੋ ਗਿਆ। ਬੰਦ ਹੋ ਕੇ ਇਹਨਾਂ ਨੇ ਇੱਧਰ, ਮੈਂ ਪਿੱਛੇ ਗਿਆ, ਮੈਂ ਕਿਹਾ ਮੈਨੇਜਰ ਕਿੱਥੇ ਆ ਬੰਦਾ? ਮੈਨੂੰ ਨਹੀਂ ਪਤਾ ਸੀ ਇਹਨਾਂ ਦਾ, ਉਹ ਤਾਂ ਮੈਨੂੰ ਪਤਾ ਸੀ ਕਿਹਨਾਂ ਦਾ ਹੈ ਨਾ। ਮੈਂ ਇਹ ਉੱਥੇ ਕੋਲ ਖੜੇ ਉਹਨੂੰ ਕਰਵਾ ਰਹੇ ਸੀਗੇ। ਇਹਨਾਂ ਦੀ ਜਿਹੜੀ ਵਾਇਰਿੰਗ ਆ ਉਹ ਨਾ ਪ੍ਰੋਪਰ ਵਾ ਜੀ, ਕੁੰਡੀਆਂ ਬਣੀਆਂ ਆ।